ਪਿਛਲੇ ਦਿਨੀ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਵੱਲੋਂ ਆਦੇਸ਼ ਜਾਰੀ ਕੀਤੇ ਹਨ ਕਿ ਸਕੂਲ ਆਟੋਆਂ 'ਚ ਪੰਜ ਤੋਂ ਵੱਧ ਬੱਚੇ ਨਹੀਂ ਬਿਠਾਏ ਜਾਣਗੇ, ਜਿਸ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਸਾਡੀ ਟੀਮ ਵੱਲੋਂ ਸ਼੍ਰੀ ਰਾਮ ਆਸ਼ਰਮ ਸਕੂਲ ਦਾ ਦੌਰਾ ਕੀਤਾ, ਜਿੱਥੇ ਆਦੇਸ਼ਾਂ ਦੀ ਉਲੰਘਣਾ ਹੋ ਰਹੀ ਸੀ। ਇਸ ਸੰਬੰਧੀ ਸਕੂਲ ਦੇ ਵਾਈਸ ਪ੍ਰਿੰਸੀਪਲ ਸੰਜੇ ਮਹਾਜਨ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਆਟੋਆਂ ਨਾਲ ਸਕੂਲ ਦਾ ਕੋਈ ਸੰਬੰਧ ਨਹੀਂ ਹੈ। ਮੌਕੇ ਤੇ ਪਹੁੰਚੇ ਏਡੀਸੀਪੀ ਹਰਪਾਲ ਸਿੰਘ ਨੇ ਆਖਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਸਕੂਲਾਂ ਵਿੱਚ ਜਾ ਕੇ ਜਾਗਰੂਕ ਕੀਤਾ ਜਾ ਰਿਹਾ ਹੈ, ਪਰ ਜੇਕਰ ਕੋਈ ਇਸ ਦੀ ਪਾਲਣਾ ਨਹੀਂ ਕਰੇਗਾ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ।
ਬੱਚੇ ਜਿਹੜੇ ਆ, ਪੇਰੈਂਟਸ ਨੇ ਇੱਕ ਇੱਕ ਆਟੋ 'ਚ ਪੰਦਰਾਂ ਪੰਦਰਾਂ ਬੱਚੇ ਲੱਗੇ ਆ। ਬੱਚਾ ਇੱਕ ਘੰਟੇ ਦੇ ਵਿੱਚ, ਮੈਂ ਉਹਨਾਂ ਨਾਲ ਗੱਲ ਕੀਤੀ, ਇੱਕ ਘੰਟੇ ਤੋਂ ਟਰੈਵਲ ਕਰਕੇ ਬੱਚਾ ਸਕੂਲ ਆਉਂਦਾ। ਇੱਕ ਘੰਟਾ ਪਹਿਲਾਂ ਬੱਚਾ ਬੈਠਦਾ ਔਰ ਵੱਖ-ਵੱਖ ਸਵਾਰੀਆਂ ਚੁੱਕਦਾ ਵਾ। ਬੱਚਿਆਂ ਨਾਲ ਗੱਲ ਕੀਤੀ ਆ, ਇੱਕ ਉਹਨਾਂ ਨੂੰ ਕਿਹਾ ਕਿ ਫਰੰਟ ਦੇ ਉੱਤੇ ਬੱਚਾ ਨਹੀਂ ਕੋਈ ਬਿਠਾਉਣਾ, ਆਟੋ ਪਿੱਛੇ ਬਹਿਣਗੇ ਸਾਰੇ ਬੱਚੇ। ਉਹ ਆਟੋ ਵਾਲਿਆਂ ਨੇ ਦੱਸਿਆ ਵੀ ਬੱਚੇ ਜਿੱਦ ਕਰਦੇ ਕਈ ਪਿੱਛੇ, ਉਹਨਾਂ ਨੂੰ ਸਮਝਾ ਦਿੱਤਾ ਗਿਆ ਕਿ ਬਿਲਕੁਲ ਕਿਸੇ ਬੱਚੇ ਨੇ ਅੱਗੇ ਨਹੀਂ ਬਹਿਣਾ, ਸਾਰੇ ਪਿੱਛੇ ਬੈਠਣਾ। ਔਰ ਸਕੂਲ ਵਾਲਿਆਂ ਦੇ ਨਾਲ ਇਹਨਾਂ ਨੇ ਮੀਟਿੰਗ ਕੀਤੀ ਆ ਵੀ ਇਹਨਾਂ ਨੇ ਜੇ ਕੋਈ ਅਰੇਂਜ ਕਰਨ, ਘੱਟੋ ਘੱਟ ਜਿਹੜਾ ਬੱਚਾ ਵਾ ਉਹ ਜ਼ਿਆਦਾ ਲੰਮਾ ਸਮਾਂ ਟਰੈਵਲ ਨਾ ਕਰੇ ਔਰ ਉਹ ਜਲਦੀ ਸਕੂਲ ਦੇ ਵਿੱਚ ਆਵੇ। ਇਹਨਾਂ ਦਾ ਇੱਦਾਂ ਦਾ ਨਾ ਟਰੈਫਿਕ ਅਰੇਂਜਮੈਂਟ ਕੀਤੇ ਜਾਣ। ਦੇਖੋ ਜੀ, ਪੰਜ ਤੋਂ ਛੇ ਬੱਚੇ ਜਿਹੜੇ ਆ ਉਹ ਇੱਕ ਆਟੋ ਦੇ ਵਿੱਚ ਸਫੀਸ਼ੀਐਂਟ ਆ। ਇਹ ਹੁਣ ਵੇਖੋ, ਇਹਨਾਂ ਦੇ ਵਿੱਚ ਕਈ ਬੱਚੇ ਦਸ ਦਸ ਵੀ ਬੱਚੇ ਨੇ, ਕਈ 'ਚ ਬਾਰਾਂ ਵੀ ਨੇ, ਛੋਟੇ ਬੱਚੇ ਨੇ। ਜਿਹੜੇ ਵੱਡੇ ਬੱਚੇ ਆ ਉਹ ਦੱਸ ਰਹੇ ਨੇ ਬੱਚੇ ਕਿ ਮਤਲਬ ਆਟੋ ਜਿਹੜਾ ਸਾਡੇ ਵੱਲ ਜਾਂਦਾ ਨਹੀਂ ਕੋਈ ਹੈ ਉਹਨੇ, ਜਾਂਦਾ ਚਾਂਦ ਐਵੀਨਿਊ ਹੋ ਗਿਆ, ਵਰਿੰਦਾਵਨ ਐਵੀਨਿਊ, ਤੇ ਉੱਧਰਲੇ ਪਾਸੇ ਸਾਡੇ ਕੋਲ ਆਟੋ ਹਲਾਓ ਜਾ ਨਹੀਂ, ਵਿਲਿੰਗ ਨਹੀਂ ਹੋ ਰਿਹਾ। ਉਹ ਅੱਜ ਇਹਨਾਂ ਦੇ ਪ੍ਰਿੰਸੀਪਲ ਨਾਲ ਮੀਟਿੰਗ ਕੀਤੀ ਹੈ, ਵਾਈਸ ਪ੍ਰਿੰਸੀਪਲ ਸਾਹਿਬ ਖੜ੍ਹੇ ਆ, ਇਹਨਾਂ ਨੇ ਮੀਟਿੰਗ ਕੀਤੀ। ਇਹਨਾਂ ਨਾਲ ਹੁਣ ਅਸੀਂ ਸੈਚਰਡੇ ਪੇਰੈਂਟਸ ਨੂੰ ਬੁਲਾਵਾਂਗੇ, ਉਹਨਾਂ ਨਾਲ ਮੀਟਿੰਗ ਕਰਾਂਗੇ। ਜਿੰਨੇ ਵੀ ਬੱਚੇ ਮਾਂ ਪਿਓ ਨੇ ਬੱਚਿਆਂ ਦੇ, ਉਹਨਾਂ ਨੂੰ ਬੇਨਤੀ ਕਰਦਾ ਕਿ ਘੱਟੋ ਘੱਟ ਆਪਣੇ ਬੱਚੇ ਦੀ ਸਿਕਿਉਰਿਟੀ ਦਾ ਤਾਂ ਧਿਆਨ ਰੱਖੋ। ਤੁਸੀਂ ਤੇ ਆਟੋ ਦੇ ਇੱਦਾਂ ਤੋਰ ਦਿੰਦੇ ਜੋ ਬਾਰਾਂ ਸੌ ਰੁਪਇਆ ਦੇ ਰਹੇ ਜੀ, ਬਾਰਾਂ ਸੌ ਰੁਪਇਆ ਮਹੀਨੇ ਦਾ ਇੱਕ ਬੱਚੇ ਨੂੰ ਦੇ ਰਹੇ ਹੋ, ਤੁਸੀਂ ਦਿਨ ਦਾ ਹਿਸਾਬ ਹੀ ਨਹੀਂ ਕਰਦੇ। ਮੰਨ ਲਓ ਗੱਲ ਇੱਕ ਆਟੋ ਦਾ ਵੀਹ ਰੁਪਈਏ ਵੀ ਲੈਣ, ਦਸ ਰੁਪਏ ਆਉਣ ਦੇ, ਦਸ ਜਾਣ ਦੇ, ਵੀਹ ਰੋਜ਼ ਦੇ, ਜਿੰਨੇ ਮਰਜ਼ੀ ਸਵਾਰੀ ਹੋਵੇ, ਸਟੇਸ਼ਨ ਤੋਂ ਲੈ ਕੇ ਛੇਹਰਟੇ ਤੱਕ, ਇੰਡੀਆ ਗੇਟ ਤੱਕ ਦਸ ਰੁਪਏ ਲੈਂਦੇ ਆਟੋ ਵਾਲੇ।
ਨਹੀਂ, ਹੁਣ ਵੀਹ ਹੋ ਗਏ ਜੀ।
ਚਲੋ ਵੀਹ ਲਾ ਲਓ, ਜੇ ਵੀਹ ਵੀ ਲੈ ਲੈਣ, ਚਾਲੀ ਰੁਪਈਏ ਰੋਜ਼ ਦੇ ਹੋ ਗਏ, ਠੀਕ ਹੈ, ਤਾਂ ਵੀ ਹਜ਼ਾਰ ਬਾਰਾਂ ਸੌ ਰੁਪਇਆ ਬਣਦਾ।
ਹਾਂਜੀ, ਚਾਲੀ ਰੁਪਏ ਰੋਜ਼ ਦੇ।
ਵੀਹ ਦਿਨ ਤਾਂ ਬੱਚਾ ਸਕੂਲ ਆਉਂਦਾ, ਐਤਵਾਰ ਕੱਢ ਕੇ, ਛੁੱਟੀਆਂ ਕੱਢ ਕੇ। ਇਸ ਕਰਕੇ ਮਾਂ ਪਿਓ ਮਾੜਾ ਦੇਖਣ ਕੋਈ ਬੱਚੇ ਆਟੋ ਨਾਲ ਲਾਉਣ ਲੱਗਿਆ ਓਨੇ ਕੁ ਆਟੋ ਲਾਉਣ ਜਿਹੜੇ ਜੈਨੂਅਨ ਪਏ।
ਇਸ ਤਰ੍ਹਾਂ ਕਿ ਅਸੀਂ ਬੜੀ ਵਾਰੀ ਵਾਰਨਿੰਗ ਦਿੱਤੀ ਹੈ ਆਟੋ ਵਾਲਿਆਂ ਨੂੰ, ਇਹਨਾਂ ਦੀ ਕੁਆਟਰਲੀ ਮੀਟਿੰਗ ਲੈਂਦੇ ਹਾਂ ਅਸੀਂ ਤੇ ਸਰ ਦੇ ਨਾਲ ਮੀਟਿੰਗ ਰੱਖੀ ਹੈ ਸ਼ਨੀਵਾਰ ਨੂੰ। ਅਸੀਂ ਆਟੋ ਉਹ ਲੈ ਬੰਦ ਕਰ ਦੇਣੇ ਆ ਜਿਹੜੇ ਕਹਿਣਾ ਨਹੀਂ ਮੰਨਦੇ, ਤੇ ਸਕੂਲ ਦਾ ਆਪਣਾ ਕੋਈ ਵਹੀਕਲ ਨਹੀਂ ਹੈ ਬੱਚਿਆਂ ਨੂੰ ਛੱਡਣ ਵਾਸਤੇ, ਇਹ ਸਾਰੇ ਬਾਹਰ ਦੇ ਨੇ। ਸਕੂਲ ਵੱਲੋਂ ਕੋਈ ਵੀ ਆਟੋ ਨਹੀਂ ਹੈ। ਸਾਡੇ ਸਕੂਲ ਦਾ ਨਾਮ ਜ਼ਰੂਰ ਇਹਨਾਂ ਨੇ ਲਿਖਿਆ, ਲੇਕਿਨ ਬੱਚੇ ਆਉਂਦੇ ਸਕੂਲ ਔਰ ਕਈ ਕਈ ਸਾਲਾਂ ਤੋਂ ਆਟੋ ਲੱਗੇ ਹੈ, ਲੇਕਿਨ ਸਕੂਲ ਦੇ ਨਾਲ ਇਹਨਾਂ ਦਾ ਕੋਈ ਲਿੰਕ ਨਹੀਂ।
ਬਿਲਕੁਲ ਬੱਚੇ ਦੇ।
ਸ਼ਨੀਵਾਰ ਮੀਟਿੰਗ ਰੱਖੀ ਹੈ ਮਾਪਿਆਂ ਨਾਲ, ਏਡੀਸੀਪੀ ਸਰ ਆਉਣਗੇ, ਅਸੀਂ ਰਵਾਂਗੇ ਨਾਲ ਸਕੂਲ ਮੈਨੇਜਮੈਂਟ, ਤੇ ਇਹਨਾਂ ਨੂੰ ਬਕਾਇਦਾ ਇੰਸਟਰਕਸ਼ਨ ਦੇਣੀਆਂ ਆਟੋ ਡਰਾਈਵਰਸ ਨੂੰ ਤੇ ਵੈਨ ਡਰਾਈਵਰਸ। ਆਟੋ ਦੇ ਵਿੱਚ ਪੰਜ ਤੋਂ ਛੇ ਤੱਕ ਬੱਚੇ ਹੋਣੇ ਚਾਹੀਦੇ ਆ ਮੈਕਸੀਮਮ। ਪੰਜ ਛੇ ਬੱਚੇ ਜਿਹੜੇ ਨੇ ਠੀਕ ਨੇ, ਜਿਹੜੇ ਸਾਈਡ ਤੇ ਬਿਠਾ ਲੈਂਦੇ ਆ, ਉੱਤੋਂ ਬੈਗਸ ਨਾਲ ਨੇ, ਉਹ ਮੁਸ਼ਕਿਲ ਆਉਂਦੀ ਆਟੋ ਚਲਾਉਣ ਲੱਗਿਆ ਵੀ ਇਹਨਾਂ ਨੂੰ। ਇਹਨਾਂ ਨੂੰ ਖੁਦ ਚਾਹੀਦਾ ਕਿ ਸੇਫਟੀ ਦੇ ਨਾਲ ਬੱਚਿਆਂ ਨੂੰ ਘਰ ਪਹੁੰਚਾਉਣ। ਸਕੂਲ ਵਾਲੇ ਤੇ ਇਹੋ ਹੀ ਚਾਹੁੰਦੇ ਨੇ ਕਿ ਬੱਚਾ ਸੇਫਲੀ ਆਏ ਤੇ ਬਿਲਕੁਲ ਸੇਫਲੀ ਜਾਏ।
ਸਰ ਜੀ ਵੇਖੋ, ਮੈਂ ਤੇ ਇਹੋ ਕਹਿੰਦਾ ਕਿ ਬਾਰਾਂ ਸੌ ਰੁਪਇਆ ਲਈਦਾ ਬੱਚੇ ਦੇ ਹਿਸਾਬ ਨਾਲ। ਤੁਹਾਨੂੰ ਪਤਾ ਡੀਜ਼ਲ ਮਹਿੰਗਾ ਆ, ਸਾਰਾ ਕੁਝ ਮਹਿੰਗਾ ਆ, ਤੇ ਬੱਚੇ ਮੈਨੂੰ ਵੀ ਪਤਾ ਓਵਰਲੋਡ ਹੈ ਗੱਡੀ। ਬੱਚੇ ਵੱਧ ਤੋਂ ਵੱਧ ਅੱਠ ਜਾਂ ਸੱਤ ਜਾਂ ਪੰਜ, ਛੇ, ਛੇ ਛੇ ਬੱਚੇ ਤੋਂ ਸੱਤ ਤੋਂ ਵੱਧ ਨਹੀਂ ਜਾਣਾ ਚਾਹੀਦਾ। ਮੈਂ ਤੇ ਵੀਰ ਜੀ ਵੇਖੋ, ਗਾੜੀ ਕਿਸੇ ਦੇ ਬੱਚੇ ਆ, ਜਿਸ ਤਰ੍ਹਾਂ ਭਾਜੀ ਹੁਣਾਂ ਦੇ ਬੱਚੇ ਆ, ਮੈਨੂੰ ਦੇ ਦੇਣ ਤੇ ਮੈਂ ਉਹਨਾਂ ਦੀ ਯਾਨੀ ਕਿ ਗਾੜੀ ਕਰਦਾ। ਮੈਂ ਅੱਠ ਹਜ਼ਾਰ ਰੁਪਏ ਦੇ ਵਿੱਚ ਗਾੜੀ ਕਰਦਾ, ਖੜਦਾ ਬੱਚੇ। ਅੱਗੇ ਤੋਂ ਮਾਫੀ ਚਾਹੁੰਦੇ ਆ,
ਕਾਰਵਾਈ ਹੋ ਜਾਂਦੀ, ਜੁਰਮਾਨਾ ਵੀ ਤੁਹਾਨੂੰ ਹੋਊਗਾ ਫਿਰ।
ਮਾਫੀ ਚਾਹੁੰਦੇ ਆ ਜੀ।
ਪਿਛਲੇ ਦਿਨੀ ਪ੍ਰਸ਼ਾਸਨ ਵੱਲੋਂ ਇੱਕ ਹਦਾਇਤ ਕੀਤੀ ਗਈ ਕਿ ਜਿਹੜੇ ਸਕੂਲੀ ਬੱਚੇ ਲੈ ਕੇ ਜਾਂਦੇ ਨੇ ਆਟੋ, ਉਹ ਆਪਣੇ ਆਟੋ ਵਿੱਚ ਪੰਜ ਤੋਂ ਵੱਧ ਬੱਚੇ ਨਾ ਬਿਠਾਉਣ। ਪਰ ਅੱਜ ਵੇਖਣ ਨੂੰ ਵੇਖਿਆ ਕਿ ਰਾਮ ਆਸ਼ਰਮ ਸਕੂਲ ਦੇ ਬਾਹਰ ਵੀ ਬੱਚੇ ਜੋ ਆਟੋ ਵਿੱਚ ਬੈਠੇ ਹਨ, ਦਸ ਤੋਂ ਪੰਦਰਾਂ ਬੱਚੇ ਇੱਕ ਇੱਕ ਆਟੋ ਵਿੱਚ ਬੈਠੇ ਹੋਏ ਸਨ। ਇਸ ਮੌਕੇ ਏਡੀਸੀ ਹਰਪਾਲ ਸਿੰਘ ਮੌਕੇ ਤੇ ਪੁੱਜੇ ਅਤੇ ਉਹਨਾਂ ਨੇ ਆਟੋ ਚਾਲਕਾਂ ਨੂੰ ਤਾੜਨਾ ਦਿੱਤੀ ਕਿ ਅਗਰ ਉਹਨਾਂ ਨੇ ਆਉਣ ਵਾਲੇ ਸਮੇਂ ਵਿੱਚ ਵੱਧ ਬੱਚੇ ਬਿਠਾਏ ਤਾਂ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਸਕੂਲ ਦੇ ਵਾਈਸ ਪ੍ਰਿੰਸੀਪਲ ਨੇ ਆਖਿਆ ਕਿ ਉਹਨਾਂ ਦੇ ਸਕੂਲ ਦਾ ਕੋਈ ਵੀ ਆਟੋ ਨਹੀਂ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮਾਪਿਆਂ ਨਾਲ ਮੀਟਿੰਗ ਕਰਨਗੇ ਕਿ ਆਪਣੇ ਬੱਚਿਆਂ ਨੂੰ ਸਹੀ ਢੰਗ ਨਾਲ ਸਹੀ ਘੱਟ ਤੋਂ ਘੱਟ ਜਿਹੜੇ ਬੱਚੇ ਆਟੋ ਵਿੱਚ ਬੈਠਣ ਉਹਨਾਂ ਵਿੱਚ ਭੇਜਣ। Amritsar Fastway khabarnama ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।